ਠਹਿਰ ਜਾ ਯਾਰ, ਚੱਲ ਤਾਂ ਪਿਆ। ਬੋਲਿਓ, ਬੋਲਿਓ ਨਾ। ਹਾਂ, ਜਿਵੇਂ ਦੂਜਾ ਹਰਮੰਦਰ ਯਾਰ, ਪਹਿਲਾਂ ਆਪਾਂ ਦੇਖਦੇ ਰਹੇ ਹਾਂ, ਜਦੋਂ 30-40 ਸਾਲ ਜੇ ਆਪਾਂ ਪਿੱਛੇ ਜਾਈਏ।
ਹਾਂ ਜੀ।
30-40 ਸਾਲ ਪਿੱਛੇ ਦਾ ਮਾਹੌਲ ਕਿੰਨਾ ਵਧੀਆ ਸੀ ਯਾਰ, ਕਿੰਨੇ ਬਜ਼ੁਰਗ ਭੋਲੇ ਭਾਲੇ ਲੋਕ ਸੀ ਸਾਰੇ, ਹੱਥੀਂ ਕੰਮ ਕਰਨ ਵਾਲੇ ਸੀ।
ਹਾਂ।
ਹੱਥੀਂ ਕੰਮ ਕਰਨ ਵਾਲੇ ਸੀ ਜਿਹੜੇ ਹੁਣ ਆਪਣੇ ਵਿਚਾਰੇ ਨਾਲ ਸੀਰੀ ਰਲਦੇ ਸੀ, ਦੇਖ ਲਾ, ਉਹਨਾਂ ਦੇ ਘਰੇ ਵੀ ਪਸ਼ੂ ਪੂਰੇ ਰੱਖੇ ਹੁੰਦੇ ਸੀ ਫੁੱਲ, ਮੱਝਾਂ ਗਾਈਆਂ।
ਹਾਂ।
ਤੇ ਆਪਣੇ ਵੀ ਜ਼ਿਮੀਂਦਾਰਾਂ ਦੇ ਵੀ ਆਮ, ਹਰੇਕ ਦੇ ਆਮ ਹੁੰਦੇ ਪਸ਼ੂ ਵੱਧ ਤੋਂ ਵੱਧ, ਤੇ ਦੁੱਧ ਵੀ ਨਹੀਂ ਸੀ ਪਾਉਂਦੇ ਜਮਾਂ ਹੀ। ਹਾਂ, ਤੇ ਜੀ ਕਹਿਣਾ ਕੋਈ ਐਵੇਂ ਮਾੜਾ ਮੋਟਾ ਵਧਿਆ ਘਟਿਆ ਕੋਈ ਪਾ ਦਿੰਦਾ ਵੀ, ਮੈਂ ਤਾਂ ਦੇਖਦਾ ਨਹੀਂ ਸੀ ਉਦੋਂ ਪਹਿਲੀਆਂ ਦੇ ਵਿੱਚ। ਹਾਂ, ਜਦੋਂ ਪੜ੍ਹਦੇ ਜੇ ਹੁੰਦੇ ਸੀ ਤੇ ਉਦੋਂ ਯਾਰ ਹਰੇਕ ਨੇ ਘਰੇ ਪੀਣਾ ਲੱਸੀ, ਦਹੀਂ, ਤੇ ਕਿੰਨੇ ਜਵਾਕ ਤਕੜੇ ਹੁੰਦੇ ਸੀ ਬੰਦੇ।
ਬਹੁਤ।
ਹੱਥੀਂ ਕੰਮ ਕਰਨਾ, ਜ਼ਿਮੀਂਦਾਰ ਨੇ ਕਹਿਣਾ ਪੁੱਤ ਨਾ ਮਾੜਾ ਹੋਵੇ, ਹੈਂ, ਜੇ ਖਾਊਗਾ ਤਾਂ ਖੇਤ 'ਚ ਕੰਮ ਵੀ ਕਰੂਗਾ।
ਖੇਤ ਕੰਮ ਕਰੂ।
ਕੰਮ ਕਰੂਗਾ। ਤੇ ਹਾਂ, ਤੇ ਹੁਣ ਦੇਖ ਲਾ, ਹੁਣ ਵਾਲਾ ਸਮਾਂ ਕਿੱਥੇ, ਹੁਣ ਚਾਰ ਚਾਰ ਪੰਜ ਪੰਜ ਜਵਾਕ ਆਪਣੇ ਜਿਹੜੇ ਫਿਰਦੇ, ਇੱਕ ਇੱਕ ਹੈਗਾ ਸਭ ਦੇ। ਹਾਂ, ਇੱਕ ਹੀ ਆ। ਤੇ ਉਹ ਹੁਣ ਬੈਠੇ ਹੁੰਦੇ ਆ, ਮੋਬਾਈਲ ਲਈ ਬੈਠੇ ਹੁੰਦੇ ਆ, ਕੋਈ ਉੱਧਰ ਨੂੰ ਮੂੰਹ ਕਰਿਆ ਕਿਸੇ ਦਾ, ਉੱਧਰ ਨੂੰ ਕਰਿਆ। ਤੇ ਅੱਗੇ ਯਾਰ ਸਕੂਲ ਦੇ ਵਿੱਚ, ਮੈਂ ਤਾਂ ਹਾਈ ਸਕੂਲ 'ਚ ਦੇਖਿਆ, ਜਦੋਂ ਪੜ੍ਹਦੇ ਹੁੰਦੇ ਸੀ ਸ਼ਾਮ ਨੂੰ, ਤੇ 100-100 ਮੁੰਡਾ ਫਿਰਦਾ ਹੁੰਦਾ ਸੀ ਭੱਜਾ, ਕੋਈ ਹਾਕੀ ਖੇਡੀ ਜਾਂਦਾ, ਕੋਈ ਫੁੱਟਬਾਲ ਖੇਡੀ ਜਾਂਦਾ, ਕੋਈ ਦੂਜਾ ਵਾਲੀਬਾਲ ਖੇਡੇ, ਕੋਈ ਕਬੱਡੀ ਖੇਡੀ ਜਾਂਦਾ, ਕੋਈ ਰੇਸ ਲਾਈ ਜਾਂਦਾ, ਭੱਜਿਆ ਫਿਰਦਾ, ਕੋਈ ਬੈਠਕਾਂ ਲਾਈ ਜਾਂਦਾ, ਐਕਸਰਸਾਈਜ਼ਾਂ ਕਰੀ ਜਾਂਦਾ।
ਬਹੁਤ ਤਕੜੇ।
ਬਹੁਤ ਤਕੜੇ ਆ। ਤੇ ਬਾਕੀ ਪਿੰਡ ਦੇ ਵਿੱਚ ਹਰੇਕ ਗੁਆੜ ਨੂੰ ਯਾਰ ਬੋਰੀਆਂ ਪਾਈਆਂ ਹੁੰਦੀਆਂ ਸੀ।
ਬੋਰੀਆਂ।
ਬੋਰੀ ਚੱਕਣੀ, ਕਿੰਨਾ ਭਾਰ ਵਜਨ, ਪਹਿਲਾਂ ਜਾ ਕੇ ਇੱਕ ਦੂਜੇ ਦੀ ਬੋਰੀ ਚੱਕ ਕੇ ਆਉਣੀ, ਕਹਿਣਾ ਅੱਜ ਫਲਾਨੇ ਗੁਆੜ 'ਚ ਆ ਤੇ ਆਪਾਂ ਉਹਨਾਂ ਦੀ ਬੋਰੀ ਚੱਕ ਕੇ ਆਉਣੀ ਆ, ਇੱਟਾਂ ਲਾ ਦੇਣੀਆਂ ਉੱਤੇ।
ਲਾਉਣੀਆਂ ਉੱਤੇ।
ਹਾਂ, ਤੇ ਦੇਖ ਲੈ ਜਿਹੜੇ ਆਪਾਂ ਹੁਣ ਆਪਣੇ ਗੁਰਸਿੱਖਾਂ ਦੇ ਜਿਹੜੇ ਮਜ਼੍ਹਬੀ ਸਿੱਖ ਆ, ਸਭ ਦੇ ਗਾਈਆਂ ਮੱਝੀਆਂ ਹੋਣਾ, ਖੇਤ ਕੰਮ ਕਰਦੇ ਸੀ, ਘਰੋਂ ਉਹਨਾਂ ਦਾ ਦੁੱਧ ਖੇਤ ਆਉਂਦਾ ਹੁੰਦਾ ਸੀ ਆਪਣੇ।
ਪੂਰੀਆਂ।
ਖੇਤ ਆਉਂਦਾ ਸੀਗਾ।
ਹਾਂ ਜੀ, ਹਾੜੀ ਵੱਢਦੇ ਸੀ, ਬੁੜੀਆਂ ਨੇ ਮਗਰ ਲੈ ਕੇ ਆਉਣਾ।
ਘਰੋਂ ਬੁੜੀਆਂ ਵੀ ਦੇ ਦਿੰਦੀਆਂ ਸੀ।
ਤੇ ਚੱਲ ਉਦੋਂ ਕਾਹਨ ਦਾ ਦੁੱਧ ਕੜ੍ਹਿਆ ਵਾ, ਲਾਲ ਦੁੱਧ ਹੁੰਦਾ ਸੀ ਪੂਰਾ।
ਹਾਂ।
ਤੇ ਆਪਣੇ ਸਾਡੀ ਵੀ ਮਾਤਾ ਐਵੇਂ ਕਹੀਏ ਖੇਤ ਲੈ ਕੇ ਜਾਂਦੀ ਰਹੀ ਆ। ਹਾਂ ਯਾਰ, ਖੇਤ ਕਣਕ ਬਜ਼ੁਰਗਾਂ ਨਾਲ ਵੱਢਣੀ, ਕਢਾਉਣੀ, ਫਿਰ ਆਪਣੀਆਂ ਗੁੱਡਣੀ ਹੱਥਾਂ ਨਾਲ ਹੀ।
ਬਾਕੀ ਫਲ
ਬੀੜੀ ਦੇ ਨਾਲ ਅਸੀਂ ਯਾਰ ਕਹਿ ਲੋ ਕਿ ਸੁਖਦੇਵ ਹੋਣਾਂ ਨਾਲ ਮੇਜਰ ਕਹਿੰਦੇ ਲਾ ਕਿੰਨੀ ਪੈਲੀ ਹੁੰਦੀ ਸੀ ਉਹਨਾਂ ਦੀ, ਤੇ ਉਹਨਾਂ ਦੇ ਨਾਲ ਸਾਡੀ ਬੀੜੀ ਹੁੰਦੀ ਸੀ। ਹਾਂ, ਮੇਜਰ ਕੀ ਕਣਕ ਸਾਰੀ ਅਸੀਂ ਗੁੱਡਣੀ ਸਿਆਲੋ ਸਿਆਲ ਤੇ ਫੇਰ ਮੁੜ ਕੇ ਸਾਡੇ ਵਾਲੀ ਗੁੱਡਣੀ। ਬੱਲੇ ਪੈਲੀ ਲਈ ਸਾਡੇ 15-16 ਕਿੱਲੇ ਸੀ, ਦੋ ਦਿਨ ਹੀ ਗੁੱਡਿਆ ਜੀ, ਅੱਡ ਅੱਡ ਕਰਕੇ। ਹਾਂ, ਤੇ ਜਾਣੀ ਬਹੁਤ ਜਾਨ ਸੀ ਯਾਰ ਸਾਰੇ ਬੰਦਿਆਂ ਦੇ ਵਿੱਚ ਬਾਈ, ਜਾਨ ਸੀ ਯਾਰ। ਖੇਤ ਪੱਠੇ ਵੱਢਣੇ ਤੇ ਇੱਕ ਦੂਜੇ ਨੂੰ ਕਹਿਣਾ ਪਾ ਲਾ ਭਰੀ ਜਿੰਨੀ ਮਰਜ਼ੀ ਲਾ, ਤੂੰ ਚੁਕਾ ਦੀਂ ਕਰਾਂ ਯਾਰ।
ਚੁਕਾ ਦੀਂ,
ਲੈ ਜਾ ਕੇ, ਹਾਂ। ਰੇਹੜੀਆਂ ਤੇ ਵੇਲਾ ਰੇਹੜੀਆਂ ਆਉਣੀਆਂ, ਰੇਹੜੀਆਂ ਦੀਆਂ ਰੇਹੜੀਆਂ।
ਭਰੀਆਂ।
ਹਾਂ, ਭਰੀਆਂ ਆਉਣੀਆਂ। ਤੇ ਇੱਕ ਦੂਜੇ ਨੂੰ ਰਾਹ 'ਚ ਮਿਲਣੇ, ਕਹਿਣਾ ਵੀ ਉਹ ਤੁਰ ਪਿਆ, 2:30-3 ਵਜੇ, ਚਲੋ ਚਾਹ ਧਰੀਏ।
ਹਾਂ।
ਫਲਾਨਾ ਰੇਹੜੀ ਲਈ ਜਾਂਦਾ, ਨਹੀਂ ਜਲੌਰੀ ਕੀ ਰੇਹੜੀ ਜਾਂਦੀ ਸੀ ਸਾਡੇ ਤਾਂ ਇੱਥੇ ਟਾਈਮ ਨਾਲ। ਹਾਂ, ਤੇ ਜਾਂ ਰੌਣਕੀ ਗਾਲੀ ਹੁੰਦੀ ਸੀ।
ਹਾਂ, ਤੇ ਉਦੋਂ ਚਾਹ ਧਰ ਲੈਣੀ, ਕਿਉਂਕਿ ਹਰੇਕ ਉਦੋਂ ਖੇਤ ਰਹਿੰਦਾ ਸੀ ਬਾਈ।
ਖੇਤ ਸੀ ਤੇ ਘਰੇ ਨਹੀਂ ਸੀ।
ਬਜ਼ੁਰਗ ਬਲਦ ਉੱਥੇ ਬੰਨ੍ਹ ਦੇਣੇ, ਪੱਠੇ ਪਾ ਦੇਣੇ ਬਲਦਾਂ ਨੂੰ।
ਬਸ।
ਤੇ ਹਾਂ, ਬਹੁਤ ਵੇਲਾ ਖੇਤ ਕੰਮ ਯਾਰ ਜਿਵੇਂ ਸਾਰੇ ਚਾਰ ਚਾਰ ਪੁੱਤ ਸੀ ਯਾਰ ਬਜ਼ੁਰਗਾਂ ਦੇ, ਚਾਰ ਚਾਰ, ਪੰਜ ਪੰਜ, ਦੋ ਦੋ, ਤਿੰਨ ਤਿੰਨ ਕੁੜੀਆਂ।
ਕੰਮ ਬਹੁਤ ਕੀਤਾ।
ਜਿੰਨਾ ਬੰਦੇ ਨੂੰ ਖਾਣਾ, ਓਨਾ ਹੀ ਕੁੜੀ ਨੇ ਖਾਣਾ।
ਹਾਂ, ਸੱਤ ਅੱਠ ਅੱਠ ਜਵਾਕ ਹੁੰਦੇ ਸੀ।
ਹਾਂ, ਸੱਤ ਸੱਤ।
ਤਿੰਨ ਚਾਰ ਕੁੜੀਆਂ, ਤਿੰਨ ਚਾਰ ਬੰਦੇ।
ਉਹ ਮਾਈਆਂ ਨੇ ਉਹ ਵੀ ਕਹਿਣਾ, ਜੇ ਕੁੜੀ ਖਾਊਗੀ ਵੀ ਕਿਸੇ ਦੇ ਬਗਾਨੇ ਘਰੇ ਜਾਣਾ ਇਹਨੇ, ਉੱਥੇ ਜਾ ਕੇ ਬਾਈ ਕੰਮ ਵੀ ਕਰੂ।
ਕੰਮ ਕਰਨਾ।
ਤੇ ਜੇ ਕੰਮ ਕਰੂਗੀ ਤਾਂ ਬਾਈ ਸਾਨੂੰ ਨਾ ਲਾਂਭਾ ਆਊਗਾ, ਸਾਡਾ ਨਾਂ ਉੱਚਾ ਹੋਊ। ਅਗਲੇ ਨਾ ਲਾਣੇ ਦੀ ਕੁੜੀ ਹੈ ਯਾਰ, ਜੇ ਵਿੱਚ ਜਾਨ ਹੀ ਨਾ ਹੋਊਗੀ ਤਾਂ ਕੰਮ ਕੀ ਕਰੂ ਜਾ ਕੇ? ਕਿਉਂਕਿ ਉਦੋਂ ਕੰਮ ਬਾਈ ਹੱਥੀਂ ਪਾਣੀ ਪਿਆਉਣੇ, ਹੱਥੀਂ ਪੱਠੇ ਵੀ ਕੁਤਰਨੇ।
ਸਾਰਾ ਕੁਝ ਹੱਥੀਂ ਬਾਈ।
ਗੋਹਾ ਕੂੜਾ ਹੱਥੀਂ ਆਪਦਾ ਕਰਨਾ, ਕੋਈ ਰੱਖਿਆ ਥੋੜ੍ਹਾ ਹੁੰਦਾ ਸੀ ਬੰਦਾ। ਖੇਤਾਂ ਖੂਤਾਂ 'ਚ ਰੋਟੀਆਂ ਲੈ ਕੇ ਜਾਣੀਆਂ, ਫਿਰ ਬਜ਼ੁਰਗਾਂ ਦੇ ਨਾਲ ਆਪ ਕਈ ਕੁੜੀਆਂ ਬੁੜੀਆਂ ਤਾਂ ਕੰਮ ਵੀ ਕਰਾਉਂਦੀਆਂ ਰਹੀਆਂ ਖੇਤ ਦਾ
ਨਾਲ ਕੰਮ, ਹਾਂ, ਪੱਠੇ ਲੈ ਕੇ ਆਉਣਾ।
ਪੱਠੇ ਲੈ ਕੇ ਆਉਣੇ ਵਿਚਾਰੀਆਂ ਨੇ, ਨਾਲ ਵਢਾ ਕੇ, ਬਾਪੂ ਤੂੰ ਹਲ ਵਾਹ ਦੇ, ਅਸੀਂ ਵੱਢ ਦਿੰਦੀਆਂ ਪੱਠੇ।
ਹੋਰ।
ਉਹ ਤਾਂ ਇਹੋ ਜਿਹਾ ਕੰਮ ਸੀ। ਤੇ ਆ ਬੁੜੀਆਂ ਬਰਾਬਰ ਕਹਿੰਦੀਆਂ ਹੁੰਦੀਆਂ ਸੀ, ਜੇ ਟੋਕੇ ਨਾਲ ਲੱਗਣਾ, ਕਹਿਣਾ ਤੂੰ ਰੁੱਗ ਲਾਈ ਜਾ ਕੇ, ਬਹੁਤ ਤੂੰ ਸੰਭਿਆ, ਮੈਂ ਹਲ ਤੋਂ ਆਇਆ, ਜਾਂ ਮੈਂ ਲੱਗਦੀ ਆ ਮੂਹਰੇ, ਤੂੰ ਕਰਾਂ ਰੁੱਗ ਲਾ।
ਰੁੱਗ ਲਾ। ਹਾਂ, ਪੱਠੇ ਆਪ ਪਾਉਣੇ।
ਪੱਠੇ ਪਾਉਣੇ ਯਾਰ, ਮਾਰ ਸੋ ਕਿੰਨੀ ਪਿਆਰ ਹੋਣਾ ਲੋਕਾਂ ਦਾ ਆਪਸ ਵਿੱਚ। ਸੱਥ 'ਚ ਬਹਿਣਾ, ਧੂਣੀ ਜਿਹੀ ਲਾ ਲੈਣੀ ਸੁਬਾਹ ਆ ਕੇ, ਤੇ ਸਾਰਿਆਂ ਨੇ ਸੇਕੀ ਜਾਣੇ ਨੇ, ਗੱਲਾਂ ਮਾਰੀ ਜਾਣੀਆਂ।
ਗਰਨੇ ਕੱਢੀ ਜਾਣੇ।
ਗਰਨੇ ਕੱਢੀ ਜਾਣੇ ਬਜ਼ੁਰਗਾਂ ਨੇ ਖੜ੍ਹਿਆਂ ਨੇ, ਤੇ ਬੁੜ੍ਹਿਆਂ ਨੇ ਸੱਥ 'ਚ ਬੈਠੇ, ਕਿੰਨੇ ਬੁੜ੍ਹੇ ਆਪਣੇ ਸੱਥ 'ਚ ਬੈਠੇ ਹੁੰਦੇ ਡਿਉਢੀ ਤੇ।
ਬਹੁਤ।
ਦੀਂਹਦਾ ਅੱਜ ਕੋਈ ਬੈਠਾ ਤੈਨੂੰ? ਕੋਈ ਨਹੀਂ ਹੈ ਨਾ ਹੁਣ ਬਾਈ ਬਹਿਣਾ ਕਿਸੇ ਨੇ।
ਨਾ, ਨਾ।
ਹੁਣ ਤਾਂ ਗਿਆ, ਹੁਣ ਤਾਂ ਪ੍ਰਵਾਸ ਹੀ ਬਾਹਰ ਹੋ ਗਿਆ ਯਾਰ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੁਰ ਗਈ ਦੁਨੀਆ। ਹਰੇਕ ਦਾ ਇੱਕ ਇੱਕ ਦੋ ਦੋ ਜੀ ਗਏ ਵੇ, ਬਜ਼ੁਰਗ ਮਗਰ ਤੁਰੇ ਜਾਂਦੇ ਆ।
ਬਸ, ਬਸ।
ਪੰਜਾਬ ਆਪਣਾ ਗੁਆੜ ਹੀ ਕਿੰਨਾ ਵਿਹਲਾ ਹੋ ਗਿਆ।
ਬਹੁਤ ਗੁਆੜ।
ਹਾਂ, ਪਸ਼ੂ ਹੈ ਨਹੀਂ ਕਿਸੇ ਦੇ ਹੁਣ, ਦੁੱਧ ਕਿਹਦੇ ਆ ਹੁਣ, ਮੁੱਲ ਲੈਂਦੇ ਆ ਹਰੇਕ।
ਮੁੱਲ ਲੈਂਦੇ ਆ।
ਹਾਂ, ਕਿਸੇ ਦੇ ਪਸ਼ੂ ਨਹੀਂ ਯਾਰ ਹੈ, ਬਸ ਵੀ ਪਤਾ ਨਹੀਂ ਕਿਵੇਂ ਵੇਲਾ ਕੋਈ ਸਮਾਂ ਇਹੋ ਜਿਹਾ ਕਿ ਪੰਜਾਬ ਨੂੰ ਕੋਈ ਨਜ਼ਰ ਹੀ ਲੱਗ ਗਈ।
ਲੱਗ ਗਈ, ਲੱਗ ਗਈ।
ਨਜ਼ਰ ਲੱਗ ਗਈ ਪੰਜਾਬ ਨੂੰ ਬਾਈ। ਯਾਰ, ਉਹੋ ਜਿਹੇ ਨਾ ਤਾਂ ਭੋਲੇ ਲੋਕ ਮਿਲਣੇ ਆ, ਨਾ ਉਹ ਮੁੜ ਕੇ ਬਾਈ ਸਮਾਂ ਆਉਣਾ। ਉਹ ਤਾਂ ਯਾਰ ਮਾਸਟਰਾਂ ਨੇ ਜੇ ਕੁੱਟਣਾ ਵੀ ਤਾਂ ਕੁੱਟ ਖਾ ਲੈਣੀ, ਤੇ ਹੁਣ ਤਾਂ ਬਰਾਬਰ ਚਪੇੜ ਮਾਰਨ ਤੇ ਜਾਂਦੇ ਆ ਮਾਸਟਰ ਦੇ ਯਾਰ। ਹਾਂ।
ਬਰੋਬਰ ਬੋਲਦਾ ਮੂਹਰੇ।
ਸਾਡੇ ਜਰਨੈਲ ਸਿੰਘ ਮਾਸਟਰ ਹੁੰਦਾ ਸੀ, ਉਹਨੇ ਕਹਿਣਾ, ਐਂ ਚੜ੍ਹਾ ਲੈਣੀ ਬਾਂਹ ਤੇ ਬਸ ਜਾ ਸੁੱਕਾ ਡੰਡਾ ਕਰੀਏ ਇਹਨਾਂ ਨੂੰ ਲੋਟ।
ਸਹੀ ਗੱਲ।
ਹਾਂ, ਮਾਰਨੇ ਤੇ ਯਾਨੀ ਇਹੋ ਜਿਹਾ ਯਾਰ ਸਮਾਂ ਚੰਗਾ ਸੀ ਉਦੋਂ, ਬਹੁਤ ਚੰਗਾ ਸਮਾਂ ਸੀਗਾ।
ਹੁਣ ਹੈ ਨਹੀਂ ਬਾਈ।
ਹਾਂ, ਬੁੜੀਆਂ ਵੀ ਯਾਰ ਕੰਮ ਕਰਨੀ, ਪਹਿਲਾਂ ਕਿੱਥੇ 2-2, 4-4 ਕਿਲੋਮੀਟਰ ਤੇ ਰੋਟੀਆਂ ਲੈ ਕੇ ਜਾਣੀਆਂ, ਫਿਰ ਚਾਹ ਲੈ ਕੇ ਜਾਣੀ, ਯਾਰ ਕਮਾਲ ਸੀ। ਕੋਈ ਹੁਣ ਲਾ ਦੇਣਗੀਆਂ ਹੁਣ ਵਾਲੀਆਂ ਬੁੜੀਆਂ ਗੇੜਾ?
ਨਾ, ਹੁਣ ਤਾਂ ਫੋਨ ਕਰ ਦਿੰਦੇ।
ਪਹਿਲੀ ਗੱਲ ਤਾਂ ਹੁਣ ਯਾਰ ਰੋਟੀ ਨਹੀਂ ਖਾਣੀ, ਤੁਸੀਂ ਠੇਕਾ ਕਰ ਲਓ, ਹੁਣ ਸਾਥੋਂ ਰੋਟੀ ਨਹੀਂ ਲੈਣੀ।
ਨਹੀਂ, ਨਹੀਂ।
ਨਹੀਂ।
ਨਾ, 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 ਹੁਣ ਤਾਂ ਰੋਟੀ ਨਹੀਂ ਲਾਹੁੰਦੀਆਂ। ਉਦੋਂ ਤਾਂ ਮਾਈਆਂ ਧੰਨ ਸੀ ਯਾਰ, ਜਿਹੜੀਆਂ ਚੁੱਲ੍ਹੇ ਤੇ ਛਿੱਟੀਆਂ ਨਾਲ ਰੋਟੀਆਂ ਲਾਹੁਣੀਆਂ ਤੇ ਫਿਰ ਰੋਟੀਆਂ ਲੈ ਕੇ ਜਾਣੀਆਂ ਘਰੇ, ਪਸ਼ੂ ਸਾਂਭਣੇ, ਜਵਾਕ ਫਿਰ ਦੋ ਦੋ ਜਵਾਕ ਮਗਰ ਬੜੇ ਛੋਟੇ ਛੋਟੇ, ਉਹ ਵਿਚਾਰੀਆਂ ਨੇ ਘਰੇ ਛੱਡ ਕੇ ਜਾਣੇ, ਕਦੇ ਕਿਸੇ ਨੇ ਬੰਨ੍ਹ ਕੇ ਜਾਣਾ ਜਵਾਕ ਨੇ, ਕੁਛ ਕਰਨਾ, ਕਿਸੇ ਨੇ ਇਹਨੂੰ ਬਹਾ ਕੇ ਜਾਣਾ ਵੀ ਤੇ ਘਰੇ ਰਾਖੀ ਬੈਠੀ ਜਵਾਕਾਂ ਦੀ। ਇਹੋ ਜਿਹਾ ਕੰਮ ਸੀ, ਬਾਹਲੇ ਯਾਰ ਲੋਕ ਵਧੀਆ ਸੀ। ਹੁਣ ਤਾਂ ਕੱਲਾ ਕੱਲਾ ਯਾਰ ਜਵਾਕ ਆ, ਉਹ ਬਾਹਰ ਤੁਰਦਾ, ਮਗਰ ਆਪ ਤੁਰੇ ਜਾਂਦੇ ਆ। ਜੇ ਨਹੀਂ ਵੀ ਜਾਂਦੇ ਤਾਂ ਇੱਥੇ ਦੋ ਦੋ ਜੀ ਬੈਠੇ, ਹੁਣ ਸਾਡੇ ਵਰਗੇ ਦੋ ਦੋ ਬੈਠੇ ਆ।
ਦੋ ਦੋ।
ਤੇ ਜਵਾਕ ਬਾਹਰ ਆ।
ਹੁਣ ਕਹਿੰਦਾ ਸਾਡੇ ਨਾਲ ਤਾਂ ਮੈਂ ਇੱਥੇ ਆ ਕੇ ਡੈਡੀ ਕੰਮ ਚਲਾ ਲੈਣਾ, ਤੁਹਾਡੇ ਕੋਲੇ ਰਵਾਂਗੇ ਅਸੀਂ। ਚੱਲ ਮੈਂ ਕਹਿੰਦਾ ਸ਼ੁਕਰ ਆ, ਚੱਲ ਇਹ ਵੀ ਵਧੀਆ ਜੇ ਇਹੋ ਜਿਹਾ ਕੁਛ ਹਾਂ।
ਇਹ ਵੀ ਇੱਥੇ ਚੱਲਦੇ ਬਾਈ।
ਇਸ ਤਰ੍ਹਾਂ ਜਾਣੀ ਬਾਈ ਹੁਣ ਜਿਹੜਾ ਸਮਾਂ ਨਹੀਂ ਉਹ ਹੈ ਤੇ ਪਹਿਲਾ ਸਮਾਂ ਤਾਂ ਬਾਹਲਾ ਚੰਗਾ ਸੀ ਯਾਰ। ਖੇਤ ਰਹਿਣਾ ਵਿਹਲਾ, ਆਥਣੇ ਜਾਣਾ ਉੱਥੋਂ।
ਆਥਣੇ।
ਹਾਂ, ਠੰਡੀ ਹਵਾ, ਟਾਹਲੀਆਂ ਟੂਹਲੀਆਂ ਬੜੀਆਂ ਲੱਗੀਆਂ ਯਾਰ, ਪਾਣੀ
ਠੰਡੀ ਹਵਾ।
ਦਰੱਖਤ ਬਹੁਤ ਸੀ, ਹਾਂ, ਰਾਹ ਟਾਹਲੀਆਂ।
ਪਾਣੀ ਛਿੜਕ ਕੇ ਪੈ ਜਾਣਾ।
ਟਾਹਲੀਆਂ ਤੇ ਕਿੱਡੇ ਕਿੱਡੇ ਦਰੱਖਤ ਹੁੰਦੇ ਸੀ। ਹਾਂ।
ਬੇਰੀਆਂ।
ਗੰਨੇ, ਛੱਲੀਆਂ, ਛੋਲੂਆ ਹੋਣਾ, ਕਿੰਨਾ ਕੁਛ ਯਾਰ ਖੇਤ ਦੇ ਵਿੱਚ ਹੀ ਆ।
ਬੁੜ੍ਹਿਆਂ ਨੇ ਉੱਥੇ ਜਾ ਕੇ ਮੱਕੀਆਂ ਛੱਲੀਆਂ ਭੁੰਨਣੀਆਂ, ਲਿਆਓ ਬਈ।
ਬਹਿ ਜਾ। ਤੇ ਹੋਰ ਜੇ ਯਾਰ ਕੋਈ ਰੌਲਾ ਗੋਲਾ ਵੀ ਪੈਣਾ, ਸਿਆਣੇ ਬੁੜ੍ਹੇ ਨੇ ਦੋ ਤਿੰਨਾਂ ਨੇ ਇਕੱਠੇ ਹੋ ਕੇ ਜਾ ਕੇ ਟਿਕਾ ਦੇਣੇ।
ਹਾਂ, ਟਿਕ ਜਾਂਦੇ।
ਨਾ ਓਏ, ਕੋਈ ਕਿਸੇ ਨੇ ਲੜਨਾ, ਚੱਬਾ ਖਾ ਲਓ, ਘਰ ਦਾ ਘਰ ਹੀ ਲੜਦੇ ਆ।
ਹਾਂ।
ਚਲੋ ਬੈਠੋ ਜਾ ਕੇ ਉੱਥੇ ਟਿਕ ਕੇ। ਹਾਂ, ਸ਼ਰਮ ਮੰਨਣੀ ਯਾਰ, ਡਰਦੇ ਤਾਂ ਬੁੜ੍ਹਿਆਂ ਦੇ ਕੋਲ ਦੀ ਨਹੀਂ ਸੀ, ਦੂਰ ਦੀ ਲੰਘਦੇ ਸੀ।
ਸੱਥ 'ਚ ਨਹੀਂ ਸੀ ਬਹਿੰਦੇ ਗੇ।
ਸੱਥ 'ਚ ਨਹੀਂ ਸੀ ਬਹਿੰਦੇ, ਕਹਿਣਾ ਬਾਪੂ ਬੈਠਾ ਮੂਹਰੇ ਜਾਂ ਤਾਇਆ ਬੈਠਾ, ਚਾਚਾ ਬੈਠਾ। ਮਾਹੌਲ ਹੁੰਦਾ। ਉਹ ਸਮਾਂ ਨਹੀਂ ਬਾਈ ਹੁਣ ਪਤਾ ਚੱਲਿਆ ਆਉਣਾ ਮੁੜ ਕੇ ਨਾ।
ਹੁਣ ਤਾਂ ਮੁਸ਼ਕਲ।
ਕੁਛ ਗੱਲਾਂ ਕਰ ਲਾ, ਉਹ ਨਹੀਂ ਸਮਾਂ ਹੁਣ ਮੁੜ ਕੇ ਆਉਣਾ।
ਹੁਣ ਨਹੀਂ ਆਉਣਾ ਮੁੜ ਕੇ। ਟਾਈਮ ਲੰਘ ਗਿਆ ਉਹ।
ਹੁਣ ਸਮਾਂ ਲੰਘ ਗਿਆ।
ਮਾਣ ਬਹੁਤ ਕਰਦੇ ਸੀਗੇ।
ਬਹੁਤ ਮਾਣ ਕਰਦੇ ਸੀ।
ਬਹੁਤ ਮਾਣ ਕਰਦੇ ਸੀ।
ਬਾਕੀ ਕੰਮ ਕਰਦੇ ਸੀਗੇ ਜੀ, ਕੰਮ।
ਇਹ ਕੰਮ ਕਰਦੇ, ਕੰਮ ਬਾਈ। ਪੁਰਾਣੇ ਬੁੜ੍ਹੇ ਜਿਹੜਾ ਸ਼ੇਰੇ ਪੁੱਤਾਂ ਜਵਾਨ।